ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਕੀ ਹੋਇਆ ਕੀ?
ਸਰ, ਉਹ ਕਸਟਮਰ ਆਇਆ ਸੀ ਮੁੰਦਰੀ ਦੇਖਣ ਵਾਸਤੇ, ਕਹਿੰਦਾ ਮੇਰੇ ਨਾਲ ਲੇਡੀਜ਼ ਹੈਗੀਆਂ ਦੋ ਤੇ ਉਹ ਪਿੱਛੇ ਆ ਰਹੀਆਂ ਨੇ, ਤੇ ਮੈਂ ਉਹਨਾਂ ਨੂੰ ਮੁੰਦਰੀ ਦਿਖਾਈ, ਮੁੰਦਰੀ ਜੈਂਟਸ ਮੁੰਦਰੀ ਦੀ ਡੱਬੀ ਕੱਢੀ ਵਿੱਚੋਂ, ਉਹ 'ਚ 70 ਗ੍ਰਾਮ ਸਮਾਨ ਸੀ ਮੇਰਾ। ਮੁੰਦਰੀ ਲੇਡੀਜ਼ ਨਹੀਂ ਹੈਗੀਆਂ ਉਹਨਾਂ ਦੇ ਨਾਲ, ਇਕੱਲਾ ਹੀ ਆਇਆ ਸੀ ਪਹਿਲੇ।
ਲੇਡੀਜ਼ ਵੀ ਨਾਲ ਸੀ?
ਖਾਕੀ ਪੱਗ ਬੰਨੀ ਸੀ ਤੇ ਨੀਲੀ ਪੈਂਟ ਪਾਈ ਸੀ ਉਹਨੇ, ਤੇ ਮੁੰਦਰੀਆਂ ਦੇਖੀਆਂ, ਕਹਿੰਦਾ ਲੇਡੀਜ਼ ਮਗਰ ਆ ਰਹੀਆਂ ਨੇ, ਤੇ ਫਿਰ ਕਹਿੰਦਾ ਚਲੋ ਮੈਨੂੰ ਲੇਡੀਜ਼ ਮੁੰਦਰੀਆਂ ਵਿਖਾ ਦਿਓ। ਮੈਂ ਉਹ ਗੱਲੇ ਦੇ ਵਿੱਚ ਰੱਖਤੀ ਡੱਬੀ, ਦੂਜੀ ਡੱਬੀ ਕੱਢ ਲਈ ਲੇਡੀਜ਼ ਮੁੰਦਰੀ ਵਾਲੀ, ਤੇ ਉਹਦੇ ਚੋਂ ਕੱਢ ਕੇ ਮੁੰਦਰੀਆਂ ਵਿਖਾਈਆਂ ਦੋ ਤਿੰਨ ਉਹਨੇ। ਉਹਨੇ ਜੋ ਵੀ ਵੇਖੀਆਂ, ਤੇ ਬਾਅਦ ਵਿੱਚ ਇੱਕ ਆਇਆ ਨਿਹੰਗ ਦੇ ਬਾਣੇ ਵਾਲੇ ਆਇਆ, ਚਿੱਟਾ ਪਾਇਆ ਸੀ ਉਹਨੇ ਕੁੜਤਾ, ਨੀਲਾ ਪਰਨਾ ਬੰਨਿਆ ਸੀ ਤੇ ਦਾਤਰ ਸਾਈਡ ਤੇ ਅੜਾਇਆ ਸੀ। ਮੈਂ ਕਿਹਾ ਸੇਵਾ ਸੁਵਾ ਲੈਣ ਵਾਲਾ ਆ ਉਹ। ਉਹਨੇ ਹੱਥ ਜੋੜੇ ਆ ਕੇ ਮੇਰੇ ਅੱਗੇ। ਮੈਂ ਹਾਂਜੀ ਬੇਨਤੀ ਕਰੋ, ਇਹ ਕਰੋ ਹੁਕਮ ਕਰੋ ਕੀ ਕਰਨਾ। ਕਹਿੰਦਾ ਵੀ ਇਹ ਉਹਨੇ ਪਹਿਲਾਂ ਕੀਤਾ ਉਹਨੇ। ਫਿਰ ਮੈਂ ਫਿਰ ਪੁੱਛਿਆ, ਮੈਂ ਹਾਂਜੀ ਹੁਕਮ ਕਰੋ ਬਾਬਾ ਜੀ, ਕੀ ਚਾਹੀਦਾ ਤੁਹਾਨੂੰ? ਉਹਨੇ ਦਾਤਰ ਕੱਢਿਆ ਤੇ ਹੋ ਗਿਆ। ਜਿਹੜਾ ਦੂਸਰਾ ਸੀ ਉਹਨੇ ਪਿਸਟਲ ਕੱਢ ਲਿਆ ਨਾਲ ਹੀ। ਫਿਰ ਇੱਕ ਜਣਾ ਹੋਰ ਆਇਆ ਤੇ ਉਹ ਤਿੰਨਾਂ ਨੇ ਜਾ ਕੇ ਉਹ ਮੇਰੇ ਗੱਲੇ ਤੋਂ ਸਮਾਨ ਕੱਢਿਆ। ਫਿਰ ਉਹ ਪੇਟੀ ਨੂੰ ਪੈਣ ਪਏ, ਪਰ ਉਹ ਮੈਂ ਖੋਲ੍ਹਣ ਨਹੀਂ ਦਿੱਤੀ ਉਹਨੂੰ। ਹਾਂਜੀ। ਤੇ
ਕਿੰਨਾ ਤੁਹਾਡੇ ਕੋਲ ਸੋਨਾ ਲੈ ਕੇ ਗਏ?
ਮੇਰੇ ਕੋਲ 130 ਗ੍ਰਾਮ ਸੋਨਾ ਲੈ ਗਏ ਜੀ।
ਉਹ ਕਿੰਨੀ ਵੈਲਿਊ ਹੋਏਗੀ?
ਹਾਂ, ਹਾਂਜੀ, ਖੋਹ ਕਰਕੇ। ਵੈਲਿਊ ਹੈ 7.5-8 ਲੱਖ ਰੁਪਈਆ ਜੀ ਉਹਦੀ ਵੈਲਿਊ। ਹਾਂਜੀ।
ਭਾਜੀ, ਕਿੰਨੀ ਦੇਰ ਤੋਂ ਸ਼ਾਪ ਕਰ ਰਹੇ ਹੋ ਆਪਣੀ?
ਮੇਰੀ ਇੱਥੇ ਸ਼ੋਪ 25 ਸਾਲ ਤੋਂ ਜੀ, 1996 ਦੀ ਹੈਗੀ ਜੀ ਸ਼ੋਪ ਮੇਰੀ।
ਭਾਜੀ, ਕੀ ਲੱਗਦਾ ਚੋਣ ਜਾਬਤਾ ਲੱਗੀ, ਇੰਨੀ ਪੁਲਿਸ ਫੋਰਸ ਵੀ ਲੱਗੀ, ਤਾਂ ਵੀ ਦਿਨ ਦਿਹਾੜੇ ਚੋਰੀਆਂ ਹੁੰਦੀਆਂ?
ਇਹ ਸਭ ਸਾਰੇ ਅਮਲੀ ਉਮਲੀ ਤੁਰੇ ਫਿਰਦੇ, ਜੋ ਵੀ ਹੈਗਾ ਵੇਖੋ ਤੁਹਾਡੇ ਸਾਹਮਣੇ ਹੀ ਹੈ, ਸ਼ਰੇ ਬਾਜ਼ਾਰ ਤੋਂ ਲੁੱਟ ਕੇ ਲੈ ਗਏ। ਮੈਂ ਤੇ ਰੌਲਾ ਵੀ ਪਾਇਆ ਵੀ ਸ਼ਟਰ ਬੰਦ ਕਰ ਦੋ, ਕੋਈ ਨਹੀਂ ਮੈਂ ਮਰਦਾ ਤਾਂ ਮਰਨ ਦੋ, ਇਹਦੇ ਕਾਬੂ ਆ ਜਾਣਗੇ, ਪਰ ਕਿਸੇ ਨੇ ਸ਼ਟਰ ਸੁਣਿਆ ਨਹੀਂ ਤੇ ਉਨੀ ਦਿਨ ਉਹ ਭੱਜ ਗਏ ਵੀ ਉਹ ਰੌਲਾ ਪੈ ਗਿਆ, ਭੱਜੋ ਭੱਜੋ, ਪੇਟੀ ਰਹਿਣ ਦੋ, ਗੱਲਾ ਰਹਿਣ ਦੋ ਵੱਡਾ ਜਿਹੜਾ ਮੈਂ।
ਮਤਲਬ ਉਹ ਰੌਲਾ ਪੈਣ ਕਰਕੇ
ਹਾਂਜੀ। ਹਾਂ, ਤੇ ਗੱਲੇ ਦੇ 4-5 ਹਜ਼ਾਰ ਰੁਪਈਆ ਨਾਲ ਦੋ ਗੁਟਕਾ ਸਾਹਿਬ ਵੀ ਉਹ ਵੀ ਨਾਲ ਹੀ ਲੈ ਗਏ, ਉਹ ਵੀ ਜੋ ਹੱਥ ਆਇਆ ਉਹ ਹੱਥ ਮਾਰ ਮਾਰ ਕੇ ਤੇ ਲੈ ਗਏ ਉਹ। ਹਾਂਜੀ।
ਸੋਨਾ ਤੁਹਾਡਾ ਕਿੰਨੇ ਕਿੰਨੇ ਲੱਖ ਦਾ ਨੁਕਸਾਨ?
ਤੇ 7.5 ਤੋਂ 8 ਲੱਖ ਰੁਪਏ ਦਾ।
CCTV footage?
ਹਾਂਜੀ, ਸੀਸੀਟੀਵੀ, ਹਾਂਜੀ ਹਾਂਜੀ ਲੱਗਾ, ਸੀਸੀਟੀਵੀ ਲੱਗਾ, ਫੁਟੇਜ ਉਹ ਲੈ ਗਏ ਪੁਲਿਸ ਮੁਲਾਜ਼ਮ, ਵੇਖ ਕੇ ਲੈ ਗਏ। ਹਾਂਜੀ, ਸਾਰੇ ਐਸਐਚਓ ਸਾਹਿਬ ਆਏ, ਡਿਪਟੀ ਸਾਹਿਬ ਆਏ, ਉਹ ਲੈ ਗਏ। ਹਾਂਜੀ।
ਇਹ ਜੀ ਮਾਨ ਨਗਰ ਹੈਗਾ ਵਾ ਆਪਣੇ ਬਟਾਲੇ ਦੇ ਵਿੱਚ। ਬਟਾਲੇ ਦੇ ਵਿੱਚ ਮਾਨ ਨਗਰ ਆ, ਉੱਥੇ ਇੱਕ ਬੱਬਰ ਜਿਊਲਰ ਆ ਜੀ। ਉੱਥੇ ਤਿੰਨ ਬੰਦੇ ਆਏ ਆ, ਦਾਤਰ ਤੇ ਗਨ ਪੁਆਇੰਟ ਦੀ ਨੋਕ ਤੇ ਨਾ ਪਹਿਲਾਂ ਮੁੰਦਰੀਆਂ ਲੇਡੀਜ਼ ਵੇਖੀ ਉਹਨਾਂ ਨੇ, ਜੋ ਉਹਨਾਂ ਲੇਡੀਜ਼ ਮੁੰਦਰੀਆਂ ਵਿਖਾਈਆਂ, ਉਹ 130 ਗ੍ਰਾਮ ਉਹਦਾ ਜਿਹੜਾ ਵਜਨ ਹੋਇਆ, ਉਹ ਗਨ ਪੁਆਇੰਟ ਤੇ ਦਾਤਰ ਦੇ ਨੋਕ ਤੇ ਉਹ ਖੋਹ ਕੇ ਲੈ ਗਏ ਆ ਤੇ ਉਹਨਾਂ ਨੂੰ ਸੀਸੀਟੀਵੀ ਖੰਗਾਲ ਰਹੇ ਆ, ਉਹਦਾ ਮੁਕੱਦਮਾ ਦਰਜ ਕਰਕੇ ਦੋਸ਼ੀਆਂ ਨੂੰ ਟ੍ਰੇਸ ਕੀਤਾ ਜਾ ਰਿਹਾ।
ਸਰ, ਸੀਸੀਟੀਵੀ ਸਾਹਮਣੇ ਆਇਆ ਕਿ?
ਹਾਂ, ਆ ਰਹੇ, ਫੋਟੋ ਆਈਆਂ ਨੇ, ਸੀਸੀਟੀਵੀ ਫੋਟੋ ਆਈ।
ਸਰ, ਟਾਈਮ ਕਿੰਨੇ ਕੁ ਵਜੇ ਦਾ ਜੀ?
1:15, 1:15, ਡੇਢ ਦਾ ਕਰੀਬ।